ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਨਾਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਸੰਗਤਾਂ ਨੂੰ ਦਰਸ਼ਨ ਦੀਦਾਰੇ ਦੇਣ ਵਾਸਤੇ ਅਸਾਮ ਦੇਸ ਨੂੰ ਗਏ ਨੇ। ਗੁਰੂ ਜੀ ਜਦੋਂ ਪਟਨੇ ਆਏ ਤਾਂ ਸੁਣ ਕੇ ਰਾਜਾ ਬਿਸ਼ਨ ਸਿੰਘ ਮਾਧੋਪੁਰੀਆ ਇਹ ਚਰਨੀਂ ਪੈ ਕੇ ਬੇਨਤੀ ਕਰਦਾ, ਸੱਚੇ ਪਾਤਸ਼ਾਹ, ਔਰੰਗਜ਼ੇਬ ਬਾਦਸ਼ਾਹ ਨੇ ਮੈਨੂੰ ਅਸਾਮ ਫਤਿਹ ਕਰਨ ਲਈ ਭੇਜਿਆ। ਅੱਗੇ ਕਈ ਉਧਰ ਮਰ ਗਏ, ਕਿਉਂਕਿ ਉਧਰ ਜਾਦੂ ਦਾ ਬੜਾ ਜ਼ੋਰ ਹੈ। ਆਪ ਗੁਰੂ ਨਾਨਕ ਜੀ ਦਾ ਰੂਪ ਹੋ, ਜਿਸ ਤਰ੍ਹਾਂ ਹੋ ਸਕੇ ਆਪ ਮੇਰੇ ਨਾਲ ਚੱਲੋ, ਕਿਉਂਕਿ ਗੁਰੂ ਜੀ ਨੇ ਅੱਗੇ ਉਧਰ ਦੀ ਸੰਗਤ ਨੂੰ ਸੁਧਾਰਿਆ ਸੀ। ਇੱਕ ਦਿਨ ਉਹਨਾਂ ਦਾ ਸੁਧਾਰ ਵੀ ਹੋ ਜੂ ਔਰ ਦੂਜਾ ਮੇਰੇ ਤੇ ਪਰਉਪਕਾਰ ਹੋ ਜਾਏਗਾ। ਜੇ ਆਪ ਜਾਵੋਗੇ ਤਾਂ ਮੇਰੇ ਪ੍ਰਾਣ ਬਚ ਰਹਿਣਗੇ, ਕਿਉਂਕਿ ਬਾਦਸ਼ਾਹ ਔਰੰਗਜ਼ੇਬ ਨੇ ਮੇਰੇ ਮੁਕਾਉਣ ਵਾਸਤੇ ਇਹ ਤਰੀਕਾ ਲੱਭਿਆ। ਜਿਸ ਤਰ੍ਹਾਂ ਹੋ ਸਕੇ ਆਪ ਕਿਰਪਾ ਕਰੋ। ਸੋ ਗੁਰੂ ਮਹਾਰਾਜ ਨੇ ਅਦਰ ਕੇ ਨਾਮ ਅਰੋੜੇ ਸਿੱਖ ਨੂੰ ਭਗਤੀ ਭਾਵ ਵਿੱਚ ਰਤਾ ਦੇ ਕੇ ਸਾਲਸ ਰਾਏ ਜੌਹਰੀ ਦੀ ਧਰਮਸ਼ਾਲਾ, ਜਿੱਥੇ ਗੁਰੂ ਨਾਨਕ ਦੇਵ ਜੀ ਨੇ ਅਰੋੜੇ ਸਿੱਖ ਨੂੰ ਉਪਦੇਸ਼ ਦਿੱਤਾ ਸੀ, ਸੌਂਪ ਕੇ ਆਪ ਗੁਰੂ ਤੇਗ ਬਹਾਦਰ ਜੀ ਰਾਜੇ ਬਿਸ਼ਨ ਸਿੰਘ ਨਾਲ ਚਲੇ ਗਏ। ਗੁਰੂ ਸਾਹਿਬ ਜੀ ਰਸਤੇ ਵਿੱਚ ਸੰਗਤਾਂ ਨੂੰ ਤਾਰਦੇ ਜਾਂਦੇ, ਕਿਉਂਕਿ ਇਸ ਪਾਸੇ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬੜੀ ਸਿੱਖੀ ਸੇਵਕੀ ਸੀ। ਪਿੰਡ ਪਿੰਡ ਸਤ ਧਰਮ ਦਾ ਉਪਦੇਸ਼ ਦੇ ਕੇ ਢਾਕੇ ਸ਼ਹਿਰ ਪਹੁੰਚੇ। ਇੱਥੇ ਬੁਲਾਕੀ ਦਾਸ ਸਿੱਖ ਨੇ ਗੁਰੂ ਜੀ ਵਾਸਤੇ ਪਲੰਗ ਵਿਛਾ ਛੱਡਿਆ ਸੀ ਔਰ ਰੋਜ਼ ਉਹਦਾ ਦਰਸ਼ਨ ਕਰਦਾ ਸੀ ਵੀ ਕਦੋਂ ਗੁਰੂ ਸਾਹਿਬ ਆਉਣ, ਇਹਦੇ ਤੇ ਬਿਰਾਜਮਾਨ ਹੋਣ। ਸੋ ਗੁਰੂ ਮਹਾਰਾਜ ਜੀ ਉਹਦੇ ਘਰ ਹੀ ਚਲੇ ਗਏ। ਅੱਗੇ ਉਹ ਘਰ ਨਹੀਂ ਸੀ। ਉਹਦੀ ਮਾਤਾ ਗੁਰੂ ਜੀ ਨੂੰ ਦੇਖਦਿਆਂ ਹੀ ਚਰਨਾਂ ਨਾਲ ਲਿਪਟ ਗਈ। ਗੁਰੂ ਜੀ ਦੇ ਚਰਨ ਚੁੰਮ ਕੇ ਸਾਥੀਆਂ ਨੂੰ ਉਤਾਰਾ ਦਿੱਤਾ। ਮਾਈ ਨੇ ਜਿਹੜੀ ਪੁਸ਼ਾਕ ਆਪਣੇ ਹੱਥੀਂ ਤਿਆਰ ਕੀਤੀ ਸੀ ਅਰਪਣ ਕੀਤੀ। ਸਾਰਿਆਂ ਨੂੰ ਦੁੱਧ ਮਿਸ਼ਰੀ ਛਕਾਇਆ। ਢਾਕੇ ਦੀ ਸੰਗਤ ਹੁੰਮ ਹੁਮਾ ਕੇ ਆ ਗਈ ਔਰ ਵੱਡੇ ਖੁੱਲੇ ਮਕਾਨ ਵਿੱਚ ਗੁਰੂ ਜੀ ਨੂੰ ਉਤਾਰਿਆ। ਰਾਤ ਨੂੰ ਸਾਰੇ ਸਿੱਖਾਂ ਨੇ ਮਿਲ ਕੇ ਸ਼ਬਦ ਬਾਣੀ ਪੜ੍ਹ ਕੇ ਗੁਰੂ ਜੀ ਦੀ ਆਰਤੀ ਉਤਾਰੀ ਤੇ ਫੁੱਲਾਂ ਦੀ ਵਰਖਾ ਕੀਤੀ। ਬੁਲਾਕੀ ਦਾਸ ਆ ਕੇ ਗੁਰੂ ਜੀ ਦੇ ਚਰਨਾਂ ਤੇ ਢੱਠਾ। ਇਸ ਜਗ੍ਹਾ ਪਰ ਹੁਣ ਗੁਰਦੁਆਰਾ ਹੈ, ਸਤਸੰਗ ਕਥਾ ਕੀਰਤਨ ਹੁੰਦਾ ਹੈ। ਢਾਕੇ ਤੋਂ ਚੱਲ ਕੇ ਗੁਰੂ ਜੀ ਮਥੁਰਾ ਗਏ। ਇੱਥੇ ਅਲਮਸਤ ਸੰਤ ਦਾ ਚੇਲਾ ਸ਼ਾਹ ਨਾਥ ਰਹਿੰਦਾ, ਉਹਨੇ ਬੜੀ ਸੇਵਾ ਕੀਤੀ। ਗੁਰੂ ਜੀ ਦਾ ਤੰਬੂ ਕਨਾਤਾਂ ਲਾ ਕੇ ਰਾਜੇ ਤੋਂ ਵੱਖਰਾ ਹੀ ਡੇਰਾ ਰਹਿੰਦਾ ਸੀ, ਕਿਉਂਕਿ ਬਾਦਸ਼ਾਹੀ ਲਸ਼ਕਰ ਤੋਂ ਵੀ ਜ਼ਿਆਦਾ ਗੁਰੂ ਦਰਬਾਰ ਅੱਗੇ ਭੀੜ ਰਹਿੰਦੀ ਸੀ। ਇੱਥੇ ਸੰਗਤਾਂ ਨੇ ਚਰਨੀ ਪੈ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਆਪ ਇੱਥੇ ਹੀ ਰਹੋ। ਗੁਰੂ ਨੇ ਗੁਰੂ ਜੀ ਨੇ ਪੰਜ ਗ੍ਰੰਥੀ ਪੋਥੀ ਦੇ ਕੇ ਬਚਨ ਕੀਤਾ, ਇਹਨੂੰ ਪੜ੍ਹ ਵਿਚਾਰ ਕੇ ਅਮਲ ਕਰੋ, ਸਾਡਾ ਦਰਸ਼ਨ ਹੋ ਜਾਏਗਾ। ਹੁਣ ਗੁਰੂ ਸਾਹਿਬ ਜੀ ਗੰਗਾ ਮਾਟੀ ਨਗਰ ਪਾਸ ਜਿੱਥੇ ਰਾਜਾ ਮਾਨ ਸਿੰਘ ਗੁਜ਼ਰਿਆ ਸੀ ਉੱਥੇ ਪਹੁੰਚੇ। ਦਰਿਆ ਬ੍ਰਹਮਪੁੱਤਰ ਦੇ ਕਿਨਾਰੇ ਵੱਡੀ ਉੱਚੀ ਜਗ੍ਹਾ ਪਰ ਮਹਾਰਾਜ ਜੀ ਨੇ ਆਪਣਾ ਡੇਰਾ ਕੀਤਾ। ਰਾਜੇ ਬਿਸ਼ਨ ਸਿੰਘ ਨੇ ਆਪਣੀ ਜਿੱਤ ਵਾਸਤੇ ਬੇਨਤੀ ਕੀਤੀ। ਗੁਰੂ ਜੀ ਆਖਿਆ, ਧੀਰਜ ਰੱਖੋ, ਸਤਿਗੁਰ ਭਲੀ ਕਰਨਗੇ। ਉਧਰੋਂ ਸਾਮਪਤੀ ਮਹਾਰਾਜ ਪਰਨਪਾਲ ਨੇ ਸ਼ਾਹੀ ਲਸ਼ਕਰ ਆਇਆ ਸੁਣ ਕੇ ਆਪਣੀ ਫੌਜ ਨੂੰ ਤਿਆਰ ਕਰਕੇ ਦਰਿਆ ਕਿਨਾਰੇ ਖੜਾ ਕੀਤਾ ਔਰ ਆਪ ਹੋਮ ਯੱਗ ਬਲੀਦਾਨ ਕਰਕੇ ਵੀ ਸਿੱਧੀਆਂ ਕਰਕੇ ਦਰਿਆ ਨੂੰ ਉਲਟਾਉਣਾ ਚਾਹਿਆ। ਗੁਰੂ ਜੀ ਨੇ ਰਾਜੇ ਬਿਸ਼ਨ ਸਿੰਘ ਨੂੰ ਕਹਿ ਭੇਜਿਆ ਕਿ ਆਪਣਾ ਲਸ਼ਕਰ ਤਿੰਨ ਕੋਹ ਪਿੱਛੇ ਪਹਾੜੀ ਉੱਪਰ ਉਤਾਰੋ। ਪਰ ਮੁਸਲਮਾਨਾਂ ਦੀ ਬਾਰਾਂ ਹਜ਼ਾਰ ਫੌਜ ਜਿਹੜੀ ਨਾਲ ਸੀ, ਉਹਨੇ ਯਕੀਨ ਨਾ ਕੀਤਾ, ਉੱਥੇ ਥਾਂ ਉਤਰੀ ਰਹੀ। ਅੱਧੀ ਰਾਤ ਨੂੰ ਜਦੋਂ ਅਸਾਮਪਤੀ ਨੇ ਦਰਿਆ ਉਲਟਾਇਆ, ਸ਼ਾਹੀ ਫੌਜ ਬਹੁਤ ਰੁੜ ਗਈ, ਸ਼ਾਹੀ ਸਮਾਨ ਘੋੜੇ ਵੀ ਰੁੜ ਗਏ, ਬੁਰਾ ਹਾਲ ਹੋਇਆ। ਜਾਦੂ ਦਾ ਕਰਤੱਵ ਸਮਝੋ, ਪਰ ਅਸਾਮਪਤੀ ਨੇ ਬੁਰਾ ਹਾਲ ਕੀਤਾ। ਭਾਵੇਂ ਉਹਨਾਂ ਕਿਸੇ ਖਾੜੀ ਵਿੱਚ ਪਾ ਕੇ ਦਰਿਆ ਸੁੱਟਿਆ ਸੀ, ਪਰ ਤਦ ਵੀ ਇਹਨਾਂ ਨੇ ਜਾਦੂ ਹੀ ਮੰਨਿਆ। ਹੁਣ ਜਿਹੜੇ ਸੂਰਬੀਰ ਬਚੇ ਉਹਨਾਂ ਉਹਨਾਂ ਦੇ ਮੂੰਹ ਖੱਟੇ ਹੋ ਗਏ ਔਰ ਉਹਨਾਂ ਨੂੰ ਕੱਢਣਾ ਚਾਹਿਆ, ਪਰ ਰਾਜੇ ਬਿਸ਼ਨ ਸਿੰਘ ਨੇ ਕਿਸੇ ਨੂੰ ਭੱਜਣ ਨਹੀਂ ਦਿੱਤਾ। ਆਖਿਆ, ਛਤਰੀ ਰਾਜਪੂਤਾਂ ਦਾ ਧਰਮ ਨਹੀਂ ਜੋ ਪਿੱਛੇ ਹਟੀਏ, ਪਰ ਇਹ ਨੁਕਸਾਨ ਤਾਂ ਤੁਸਾਂ ਜਾਣ ਬੁੱਝ ਕੇ ਮੂਰਖਪੁਣੇ ਵਿੱਚ ਕੀਤਾ। ਸਤਿਗੁਰਾਂ ਨੇ ਤਾਂ ਤੁਹਾਨੂੰ ਰਾਤੀ ਪਿੱਛੇ ਹਟਣ ਦਾ ਹੁਕਮ ਦਿੱਤਾ ਸੀ, ਪਰ ਤੁਸੀਂ ਆਪੇ ਨਹੀਂ ਹਟੇ। ਫਿਰ ਰਾਜਾ ਬਿਸ਼ਨ ਸਿੰਘ ਸਵੇਰੇ ਹੀ ਗੁਰੂ ਜੀ ਦੀ ਚਰਨੀ ਢੱਠਾ ਤੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਆਪ ਸਾਨੂੰ ਇਹਨਾਂ ਤੋਂ ਬਚਾਓ। ਗੁਰੂ ਜੀ ਨੇ ਆਗਿਆ ਕੀਤੀ, ਸਤਿਨਾਮ ਦਾ ਜਾਪ ਕਰੋ, ਤੁਹਾਡਾ ਵਾਲ ਵਿੰਗਾ ਨਹੀਂ ਹੋਵੇਗਾ, ਜਿੱਤ ਵੀ ਤੁਹਾਡੀ ਹੋਵੇਗੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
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 ਸਤਿਨਾਮ ਵਾਹਿਗੁਰੂ, ਸਤਿਨਾਮ
ਵਾਹਿਗੁਰੂ। ਮਹਾਰਾਜ ਜੀ ਆਗਿਆ ਕੀਤੀ, ਸਤਿਨਾਮ ਦਾ ਜਾਪ ਜਪੋ, ਤੁਹਾਡਾ ਵਾਲ ਵਿੰਗਾ ਨਹੀਂ ਹੋਵੇਗਾ ਔਰ ਜਿੱਤ ਵੀ ਤੁਹਾਡੀ ਹੋਵੇਗੀ। ਭਾਈ ਗਿਆਨ ਸਿੰਘ ਜੀ ਗਿਆਨੀ, ਇਹਨੇ ਤਵਾਰੀਖ ਵਿੱਚ ਗੁਰੂ ਖਾਲਸਾ 'ਚ ਲਿਖਿਆ ਕਿ ਕਾਮਰੂਪ ਦੇ ਰਾਜੇ ਨੇ ਅਨੇਕ ਜੰਤਰ ਮੰਤਰ ਕਰਨ ਵਾਲੀਆਂ ਇਸਤਰੀਆਂ ਭੇਜੀਆਂ, ਜਿਨ੍ਹਾਂ ਨੇ ਕਈ ਕਰਤੱਵ ਕੀਤੇ, ਬੜਾ ਜ਼ੋਰ ਲਾਇਆ, ਪਰ ਕੁਝ ਨਾ ਬਣਿਆ। ਤਾਂ ਰਾਜੇ ਨੇ ਆਖਿਆ, ਅਗਰ ਤੁਸੀਂ ਮਾਰ ਨਹੀਂ ਸਕਦੀਆਂ ਤਾਂ ਭਾਂਜ ਹੀ ਪਾ ਦਿਓ। ਸੋ ਉਹਨਾਂ ਨੇ ਅਨੇਕ ਪ੍ਰਕਾਰ ਦੇ ਕਰਤੱਵ ਕੀਤੇ, ਕੋਈ ਦਰਖਤ ਪੁੱਟ ਕੇ ਲਿਆਈ, ਕੋਈ ਕੰਧ ਦੜਾਵੇ, ਕੋਈ ਸ਼ੇਰ ਤੇ ਚੜ੍ਹ ਕੇ ਅੱਗ ਵਰਸਾਵੇ। ਗੁਰੂ ਜੀ ਨੇ ਤੋਪ ਵਿੱਚ ਮੰਤਰ ਗੁਰ ਮੰਤਰ ਲਿਖ ਕੇ ਤੋਪ ਚਲਾਈ। ਜਿੱਥੇ ਜਿੱਥੇ ਤੋਪ ਦੀ ਆਵਾਜ਼ ਗਈ, ਸਾਰੀਆਂ ਡਰ ਕੇ ਡੱਗ ਡਿੱਗ ਪਈਆਂ, ਸਾਰਿਆਂ ਦੇ ਜਾਦੂ ਮਾਤ ਪੈ ਗਏ। ਇੱਕ ਧੋਬਣ ਉਪਦਰਵ ਕਰਦੀ ਰਹੀ, ਕਦੀ ਅੱਗ ਬਰਸਾਵੇ, ਕਦੀ ਪੱਥਰ ਚਲਾਵੇ। ਜਦੋਂ ਗੁਰੂ ਸਾਹਿਬ ਬਾਹਰ ਨਿਕਲੇ, ਉਹ ਵੀ ਦੜ ਕਰਕੇ ਜ਼ਮੀਨ ਤੇ ਡਿੱਗ ਪਈ। ਗੁਰੂ ਜੀ ਨੇ ਉਸੇ ਥਾਂ ਬਿਰਛ ਨਾਲ ਬੰਨ੍ਹ ਦਿੱਤੀ। ਬਾਕੀ ਦੇ ਜਾਦੂਗਰਾਂ ਨੇ ਰਾਜੇ ਨੂੰ ਜਾ ਕੇ ਦੱਸਿਆ, ਗੁਰੂ ਨਾਨਕ ਦੇਵ ਜੀ ਗੱਦੀ ਵਾਲੇ ਸਤਿਗੁਰੂ ਸ਼ਾਹੀ ਲਸ਼ਕਰ ਦੇ ਨਾਲ ਨੇ, ਇਸ ਲਈ ਤੁਸੀਂ ਉਹਨਾਂ ਦੀ ਸ਼ਰਨ ਜਾਓ। ਗੁਰੂ ਜੀ ਦਾ ਆਉਣਾ ਸੁਣ ਕੇ ਰਾਜਾ ਪਰਨਪਾਲ ਗੁਰੂ ਜੀ ਪਾਸ ਆਇਆ, ਬੇਨਤੀ ਕੀਤੀ, ਆਪ ਹਿੰਦੂ ਧਰਮ ਨੂੰ ਬਚਾਉਣ ਆਇਓ, ਮੈਨੂੰ ਹਾਰ ਦਵਾ ਕੇ ਤੁਰਕਾਂ ਦੇ ਅਧੀਨ ਨਾ ਕਰੋ। ਮੈਂ ਅੱਜ ਤੱਕ ਤੁਰਕ ਦੇ ਮੱਥੇ ਨਹੀਂ ਲੱਗਿਆ ਇਸੇ ਲਸ਼ਕਰ ਵਿੱਚ। ਇੱਥੇ ਲਸ਼ਕਰ ਵਿੱਚ ਤੁਰਕ ਹਨ। ਤੁਸੀਂ ਰਾਜਾ ਬਿਸ਼ਨ ਸਿੰਘ ਸਮੇਤ ਪਾਰ ਚੱਲ ਕੇ ਮੇਰੇ ਦੇਸ਼ ਨੂੰ ਪਵਿੱਤਰ ਕਰੋ। ਜੋ ਆਪਦੀ ਆਗਿਆ ਹੋਵੇਗੀ ਅਸੀਂ ਦੋਵੇਂ ਮੰਨਾਂਗੇ। ਗੁਰੂ ਜੀ ਆਖਿਆ, ਅਸੀਂ ਤੇਰੀ ਇੱਜ਼ਤ ਤੇ ਮਾਨ ਵਡਿਆਈ ਬਿਸ਼ਨ ਸਿੰਘ ਕੋਲੋਂ ਅੱਜ ਇੱਕ ਰਖਾਵਾਂਗੇ, ਕਿਉਂਕਿ ਤੂੰ ਆਪ ਚੱਲ ਕੇ ਸਾਡੇ ਕੋਲ ਆਇਆ, ਨਹੀਂ ਤਾਂ ਲੱਖਾਂ ਜੀਵਾਂ ਦਾ ਘਾਤ ਹੋਣਾ ਸੀ। ਇਸ ਪੁੰਨ ਦਾ ਫਲ ਤੈਨੂੰ ਈਸ਼ਵਰ ਦੇਵੇਗਾ, ਸਭ ਕਾਰ ਵਿਹਾਰ ਤੇਰੀ ਇੱਛਾ ਨਾਲ ਹੋਵੇਗਾ। ਗੁਰੂ ਜੀ ਨੇ ਸਿਰੋਪਾਉ ਦੇ ਕੇ ਰਾਜੇ ਪਰਨਪਾਲ ਨੂੰ ਵਿਦਿਆ ਕੀਤਾ। ਰਾਜੇ ਬਿਸ਼ਨ ਸਿੰਘ ਨੂੰ ਸੱਦ ਕੇ ਸਾਰੀ ਗੱਲ ਸਮਝਾਈ। ਬਿਸ਼ਨ ਸਿੰਘ ਸੁਣ ਕੇ ਬਹੁਤ ਖੁਸ਼ ਹੋਇਆ। ਫਿਰ ਗੁਰੂ ਜੀ ਉਹਨੂੰ ਨਾਲ ਲੈ ਕੇ ਪਾਰ ਗਏ। ਦੋਨਾਂ ਪਾਸਿਆਂ ਤੋਂ ਤੋਹਫੇ ਆਪਸ ਵਿੱਚ ਲੈ ਦਿੱਤੇ ਗਏ। ਗੁਰੂ ਜੀ ਆਂਦੇ, ਦੋਵੇਂ ਰਾਜੇ ਤੁਸੀਂ ਗੁਰ ਸਿੱਖੀ ਦੀ ਸਾਂਝ ਕਰਕੇ ਆਪਸ ਵਿੱਚ ਭਾਈ ਬਣੋ। ਸੋ ਦੋਵਾਂ ਰਾਜਿਆਂ ਦੀ ਦਸਤਾਰ ਵੱਟ ਕੇ ਗਲਵੱਕੜੀ ਪਾਈ, ਪ੍ਰੇਮ ਨਾਲ ਪ੍ਰਸ਼ਾਦ ਛਕਿਆ। ਗੁਰੂ ਜੀ ਆਖਿਆ, ਅਸੀਂ ਤਾਂ ਆਪ ਦਾ ਮੇਲ ਕਰਾਉਣ ਆਏ ਆ, ਤੁਰਕਾਂ ਦੇ ਅਧੀਨ ਕਰਾਉਣ ਨਹੀਂ ਆਏ। ਰਾਜੇ ਪਰਨਪਾਲ ਨੇ ਗੁਰੂ ਜੀ ਦੀ ਬੜੀ ਸੇਵਾ ਕੀਤੀ। ਜਿੱਥੇ ਦੋਵਾਂ ਰਾਜਿਆਂ ਦੀ ਹੱਦ ਕਾਇਮ ਕਰਕੇ ਗੁਰੂ ਜੀ ਨੇ ਖੰਜਰ ਗੱਡਿਆ ਸੀ, ਉਹਦਾ ਨਾਮ ਗੁਰੂ ਖੰਜਰਪੁਰ। ਜਿੱਥੇ ਧੋਬਨ ਨੂੰ ਫੜ ਕੇ ਬੰਨਿਆ ਸੀ, ਉੱਥੋਂ ਦਾ ਨਾਮ ਧੋਬਨਪੁਰ। ਇਹ ਦੋਨੋਂ ਪਿੰਡ ਗੁਰੂ ਕੇ ਉੱਗੇ ਹਨ। ਇਸੇ ਜਗ੍ਹਾ ਪਰ ਇੱਕ ਸਿੱਖ ਗੁਰੂ ਗੋਬਿੰਦ ਸਿੰਘ ਜੀ ਦੇ ਅਵਤਾਰ ਧਾਰਨ ਦਾ ਵਧਾਈ ਪੱਤਰ ਲੈ ਕੇ ਆਇਆ, ਜਿਸ ਕਰਕੇ ਬੜੇ ਉਤਸ਼ਾਹ ਰਾਜਿਆਂ ਨੇ ਇੱਥੇ ਕੀਤੇ। ਫੌਜ ਨੇ ਖੁਸ਼ੀ ਛਲਕ ਕੀਤੇ, ਤੋਪਾਂ ਜਬੂਰੇ ਦਾਗੇ। ਰਾਜੇ ਪਰਨਪਾਲ ਨੇ ਵੀ ਬੜੀ ਉਤਸ਼ਾਹ ਕੀਤਾ। ਰਾਜੇ ਬਿਸ਼ਨ ਸਿੰਘ ਨੇ ਇਸ ਖੁਸ਼ੀ 'ਚ ਸ਼ਾਹੀ ਲਸ਼ਕਰ ਵਿੱਚ ਮਠਿਆਈ ਵੰਡੀ। ਇਸ ਇਲਾਕੇ ਵਿੱਚ ਇੱਕ ਹੋਰ ਰਾਜਾ ਰਾਮ ਗੌਰੀਪੁਰ ਵਾਲਾ ਗੁਰੂ ਕਾ ਸਿੱਖ ਹੋਇਆ ਤੇ ਮੂਰਤੀ ਪੂਜਾ ਛੱਡ ਕੇ ਇਹਨੇ ਗੁਰੂ ਜੀ ਦੀ ਸਿੱਖੀ ਗ੍ਰਹਿਣ ਕੀਤੀ। ਰਾਜੇ ਰਾਣੀ ਸਮੇਤ ਇਹਨੇ ਵੀ ਬੜਾ ਉਤਸ਼ਾਹ ਕੇ ਕੀਤਾ।
ਇੱਕ ਪੁੱਤਰ ਵਾਸਤੇ ਬੇਨਤੀ ਕੀਤੀ। ਗੁਰੂ ਜੀ ਨੇ ਆਪਣੇ ਹੱਥ ਦੀ ਮੋਹਰ ਰਾਜੇ ਦੇ ਮੱਥੇ ਤੇ ਧਰ ਕੇ ਬਚਨ ਕੀਤਾ, ਇਸ ਨਿਸ਼ਾਨ ਵਾਲਾ ਪੁੱਤਰ ਤੇਰੇ ਘਰ ਨਾ ਹੋਵੇਗਾ। ਵਰ ਸੁਣ ਕੇ ਉਹਨਾਂ ਬੜੀ ਖੁਸ਼ੀ ਮਨਾਈ। ਰਾਜੇ ਬਿਸ਼ਨ ਸਿੰਘ ਨਾਲ ਇਸ ਰਾਜੇ ਦੀ ਵੀ ਗੁਰੂ ਜੀ ਨੇ ਮੁਲਾਕਾਤ ਕਰਾਈ। ਇਹਨਾਂ ਵੀ ਆਪਸ ਵਿੱਚ ਤੋਹਫੇ ਲਏ ਦਿੱਤੇ, ਜੋ ਬਹੁਤ ਪਦਾਰਥ ਇੱਥੇ ਗੁਰੂ ਜੀ ਦੀ ਭੇਟਾ ਹੋਇਆ ਸੀ, ਸਾਰਾ ਅਨਾਥਾਂ ਨੂੰ ਵੰਡ ਦਿੱਤਾ। ਪਰ ਦੋ ਕੁ ਲੱਖ ਤੋਂ ਵੱਧ ਰੁਪਏ ਦਾ ਰਾਜਾ ਬਿਸ਼ਨ ਸਿੰਘ ਸਮਾਨ ਲਿਆਇਆ ਸੀ। ਉਹ ਪਟਨੇ ਆ ਕੇ ਮਾਤਾ ਜੀ ਦੀ ਭੇਟਾ ਕੀਤਾ। ਗੁਰੂ ਜੀ ਤੋਂ ਆਗਿਆ ਲੈ ਕੇ ਰਾਜਾ ਬਿਸ਼ਨ ਸਿੰਘ ਦਿੱਲੀ ਆਇਆ ਔਰ ਬਾਦਸ਼ਾਹ ਔਰੰਗਜ਼ੇਬ ਨੇ ਬੜਾ ਖੁਸ਼ ਹੋ ਕੇ ਉਹਨੂੰ ਬਹੁਤ ਸਾਰਾ ਇਨਾਮ, ਸਵਾ ਲੱਖ ਰੁਪਏ ਦੀ ਖਿਲਤ ਬਖਸ਼ੀ। ਰਾਜੇ ਨੇ ਦਰਬਾਰ ਕਰਕੇ ਗੁਰੂ ਜੀ ਦਾ ਬੜਾ ਧੰਨਵਾਦ ਕੀਤਾ। ਇਸ ਤਰ੍ਹਾਂ ਮਹਾਰਾਜ ਜੀ ਜਿੱਥੇ ਵੀ ਗਏ, ਧਰਮ ਦੀ ਕਿਰਤ ਕਰਨੀ, ਨਾਮ ਜਪਣਾ, ਵੰਡ ਛਕਣ ਦਾ ਉਪਦੇਸ਼ ਸਤਿਗੁਰੂ ਤੇਗ ਬਹਾਦਰ ਸਾਹਿਬ ਜੀ ਸੰਗਤਾਂ ਨੂੰ ਕਰਦੇ ਨੇ।